ਕਿਸੇ ਦੇ ਗੋਚਰਾ ਵੀ ਨਾ ਕੋਈ ਹੋਏ, ਆਪਣਾ ਸਰੀਰ ਕੰਮ ਕਰਦਾ ਹੋਏ, ਕਿਤੇ ਕਿਸੇ ਭੈਣ ਭਰਾ ਕੋਲ ਜਾਏ ਬੰਦਾ, ਕਿਤੇ ਸੌ ਦੁੱਖ ਦੀ ਸੁੱਖ ਦੀ ਕਰੇ। ਘਰੇ ਸਾਰਾ ਦਿਨ ਬਹਿ ਬਹਿ ਕੇ ਅੱਕ ਜਾਈਦਾ। ਮੁੰਡੇ ਨੂੰ ਆਵਾਜ਼ ਮਾਰਨੀ, ਚੱਲ ਮੈਨੂੰ ਫੋਨ ਹੀ ਲਾ ਦੇ, ਮੈਂ ਫੋਨ ਤੇ ਹੀ ਰਾਜੀ ਬਾਜੀ ਪੁੱਛ ਲਾਂ। ਮਾਰਨੀ ਉਹਨੂੰ ਵਾ। ਸੈਰਸ, ਵੇ ਸੈਰਸ!
ਆਇਆ ਦਾਦੀ ਮਾਂ, ਦੋ ਮਿੰਟ।
ਆਈ ਪੁੱਤ, ਗੱਲ ਸੁਣ ਮੇਰੀ।
ਹਾਂਜੀ, ਦੱਸੋ।
ਦੱਸਣਾ ਪੁੱਤ ਕੀ ਆ, ਮੈਂ ਆਖਣ ਡਈ ਹਾਂ ਵੀ ਆਪਣੀ ਮਾਸੀ ਨੂੰ ਫੋਨ ਲਾ ਕੇ ਦੇ ਹਾਂ, ਮੈਂ ਉਹਨੂੰ ਰਾਜੀ ਬਾਜੀ ਪੁੱਛਾਂ। ਮੇਰਾ ਨਾ ਅੱਜ ਦਿਲ ਜਿਹਾ ਹੋਇਆ ਉਦਾਸ ਜਿਹਾ, ਤੇ ਜਾਇਆ ਤੇ ਜਾਂਦਾ ਨਹੀਂ, ਚੱਲ ਫੋਨ ਤੇ ਗੱਲਬਾਤ ਕਰ ਲੈਨੀ ਆ।
ਦਿਲ ਕਿਹੜੀ ਗੱਲੋਂ ਉਦਾਸ ਹੋ ਗਿਆ ਤੁਹਾਡਾ?
ਹੋ ਹੀ ਜਾਂਦਾ ਪੁੱਤ, ਅੱਗੇ ਚੱਲ ਜੀਦਾ ਸੀ, ਫਿਰ ਤੁਰ ਆਈਦਾ ਸੀ ਭੈਣ ਭਰਾ ਕੋ ਜਾ ਕੇ। ਹੁਣ ਜਾਇਆ ਨਹੀਂ ਜਾਂਦਾ ਤੇ ਘਰ ਬੈਠਿਆਂ ਬੰਦਾ ਹੋ ਹੀ ਜਾਂਦਾ ਵਾ।
ਓਏ ਆਹੋ।
ਉਹ ਵੀ ਨਹੀਂ ਆਈ, ਉਹੋ ਹੀ ਆ ਜਾਂਦੀ, ਚੱਲ ਤਾਂ ਵੀ ਕੋਈ ਗੱਲ ਨਹੀਂ।
ਚੱਲ ਤੁਸੀਂ, ਤੁਹਾਡੀ ਮੈਂ ਗੱਲ ਕਰਾ ਦਿੰਦਾ ਵਾਂ।
ਆਹੋ।
ਤੇ ਤੁਸੀਂ ਕਹਿ ਦਿਓ ਮੈਨੂੰ ਮਿਲਣਾ ਜੀ। ਹੈਂ?
ਆਹੋ, ਨਹੀਂ ਫਿਰ ਤੇ ਕਵਾਂਗੀ।
ਹਾਂ, ਕੋਈ ਨਹੀਂ, ਆ ਲਓ, ਕਰ ਲਓ ਤੁਸੀਂ ਗੱਲ ਹੈਂ।
ਚੰਗਾ।
ਤੇ ਮੈਂ ਆ ਗਿਆ ਬਾਹਰੋਂ ਦੋ ਮਿੰਟ।
ਆਹੋ, ਮੈਂ ਕਰ ਲੈਨੀ ਆ ਗੱਲ ਉਹਦੇ ਨਾਲ, ਰਾਜੀ ਬਾਜੀ ਪੁੱਛ ਲਈ। ਚੁੱਕਦੀ ਆ ਤੇ। ਹਾਂ, ਹੈਲੋ। ਹਾਂ, ਸਤਿ ਸ੍ਰੀ ਅਕਾਲ। ਹੋਰ ਸੁਣਾ, ਕੀ ਹਾਲ ਆ ਤੇਰਾ? ਜੇ ਮੇਰੇ ਕੋਲ ਨਹੀਂ ਆਇਆ ਗਿਆ ਤੇ ਕਿਤੇ ਤੂੰ ਵੀ ਨਹੀਂ ਵੜੀ ਹੈਂ? ਮੇਰਾ ਬੜਾ ਹੀ ਦਿਲ ਉਦਾਸ ਹੋਇਆ ਸੀ। ਆਹੋ, ਚਲੋ ਜੇ ਇੰਨਾ ਬੰਦਾ ਜੇ ਇੱਕ ਨਹੀਂ ਆਇਆ ਤੇ ਦੂਜਾ ਹੀ ਆ ਜੇ, ਚਲੋ ਤੂੰ ਹੀ ਆਣ ਕੇ ਮਿਲ ਗਿਲ ਜਾਂਦੀ। ਦਿਲ ਪਰੇਸ਼ਾਨ ਜਿਹਾ ਹੋਇਆ। ਹਾਂ, ਗੱਲ ਮੈਂ ਤੈਨੂੰ ਕੀ ਦੱਸਾਂ, ਗੱਲਾਂ ਤੇ ਬਥੇਰੀਆਂ ਨੇ, ਕਿਤੇ ਬੰਦਾ ਬਹਿ ਆਣ ਕੇ ਲਾਗੇ ਤੇ ਫੇਰ ਬੰਦਾ ਗੱਲਾਂ ਬਾਤਾਂ ਕਰੇ। ਹੁਣ ਤੈਨੂੰ ਫੋਨ ਤੇ ਮੈਂ ਕਿੰਨੀਆਂ ਕੁ ਦੱਸਾਂ ਗੱਲਾਂ। ਹੂੰ ਗੱਲ ਏਦਾਂ ਵੀ ਇੱਕ ਕੁੜੀ ਵਿਆਹੀ, ਉਹ ਪ੍ਰਾਹੁਣਾ ਨੀ ਚੰਗਾ ਪਿਆ। ਦੂਜੀ ਨੂੰਹ ਲਿਆਂਦੀ ਆ ਵਿਆਹ ਕੇ ਤੇ ਉਹਦੀ ਵੀ ਜ਼ੁਬਾਨ ਗਿੱਠ ਵਾ, ਉਹ ਵੀ ਨੀ ਕਿਤੇ ਟਿਕਦੀ, ਕਿਤੇ ਜ਼ੁਬਾਨ ਚੱਜ ਨਾਲ ਕਿਤੇ ਬੋਲਦੀ ਨੀ, ਕਿਤੇ ਗੱਲ ਨੀ ਕੋਈ ਬਾਤ ਨੀ ਕੋਈ, ਪਤਾ ਹੀ ਨੀ ਉਹਨੂੰ ਵੀ ਮੈਂ ਪਰਿਵਾਰ 'ਚ ਕਿੱਦਾਂ ਰਹਿਣਾ ਵਾ। ਵੱਡੇ ਨਿੱਕੇ ਦੀ ਕੋਈ ਉਹਨੂੰ ਸੁਨਾਸ ਹੀ ਹੈ ਨਹੀਂ, ਤੇ ਕੀ ਕਰਨਾ ਫਿਰ ਹੁਣ। ਹਾਂ, ਏਦਾਂ ਹੀ ਆ। ਤੇ ਤੂੰ ਆਉਂਦੀ ਤੇ ਚੱਲ ਕਿਤੇ ਮੈਨੂੰ ਮਿਲ ਹੀ ਜਾਂਦੀ ਆਣ ਕੇ। ਹੂੰ ਠੀਕ ਨੀ ਗੀ? ਠੀਕ ਨਹੀਂ ਤੇ ਦਵਾਈ ਦਵਾਈ ਲਿਆਂਦੀ ਆ? ਅੱਛਾ, ਚੰਗੇ ਡਾਕਟਰ ਕੋਲ ਦਵਾਈ ਲਿਆ ਕੇ ਤੇ ਖਾ, ਆਪਣਾ ਧਿਆਨ ਰੱਖਿਆ ਕਰ। ਆਪਣਾ ਸਰੀਰ ਹੋਏ ਤੇ ਸਭ ਕੁਛ ਹੀ ਆ। ਆਹੋ, ਆਪਣੇ ਸਰੀਰ ਤੋਂ ਬਿਨਾਂ ਨਹੀਂ ਕੁਛ ਵੀ ਹਾਲ। ਤੇ ਮੇਰੀ ਭੈਣ, ਆਪਣਾ ਧਿਆਨ ਰੱਖਿਆ ਕਰ ਤੂੰ, ਤੇ ਹੋਵੇਂਗੀ ਠੀਕ ਤੇ ਫਿਰ ਆਵੀਂ ਜਰਾ ਕੁ, ਹੈਂ।
ਆਹੋ, ਆ ਜੀ ਕਿਸੇ ਵੇਲੇ ਜਰਾ ਕੁ ਠੀਕ ਠਾਕ ਹੁੰਦੀ ਆ ਨਾ ਤੇ ਮਿਲ ਗਿਲ ਜਾਈ। ਹਾਂ, ਅੱਛਾ, ਚਲੋ ਹੁਣ ਹੁਣ ਕੀ ਕਰਨ ਡਈ ਆਂ? ਹੂੰ, ਬੈਠੀ ਆ? ਆਹੋ, ਚੱਲ ਚੰਗਾ ਫਿਰ, ਆਪਣਾ ਖਿਆਲ ਰੱਖੀ ਮੇਰੀ ਭੈਣ, ਆਪਣੀ ਸਿਹਤ ਦਾ ਖਿਆਲ ਰੱਖੀ। ਆਹ ਚੰਗਾ ਫਿਰ, ਚੰਗਾ, ਆਵੀਂ ਫਿਰ ਕਿਸੇ ਦਿਨ। ਹੈਂ,
ਵੇਖਾਂ ਮਾਤਾ ਦੀ ਜ਼ੁਬਾਨ ਕਿੱਦਾਂ ਚੱਲਣ ਡਈ ਆ ਹੁਣ, ਹੈਂ? ਉਦਾਂ ਤੇ ਕਹਿੰਦੀ ਮੇਰੇ ਕੋਲ ਬੋਲਿਆ ਨਹੀਂ ਜਾਂਦਾ, ਮੇਰੇ ਕੋਲ ਤੁਰਿਆ ਨਹੀਂ ਜਾਂਦਾ, ਤੇ ਹੁਣ ਵੇਖ ਕਿੱਦਾਂ ਚੁਗਲੀਆਂ ਤੇ ਜ਼ੋਰ ਚਾੜਿਆ ਵਾ। ਇਹਨੂੰ ਤਾਂ ਮੈਂ ਪੁੱਛਦੀ ਆ ਨਾ ਜਰਾ ਕੁ ਕਿ ਹੁਣ ਕਿੱਦਾਂ ਚੁਗਲੀਆਂ ਹੁੰਦੀਆਂ
ਹਾਂ ਚੰਗਾ ਚੰਗਾ ਫਿਰ ਮੈਂ ਰੱਖਦੀ ਹਾਂ ਹੁਣ ਫੋਨ। ਚੰਗਾ।
ਨਾ। ਕਰ ਲਈਆਂ ਚੁਗਲੀਆਂ, ਪੈ ਗਈ ਠੰਡ ਹੈਂ?
ਹੂੰ, ਕਾਹਦੀਆਂ ਚੁਗਲੀਆਂ ਕੀਤੀਆਂ ਮੈਂ?
ਉਹ ਨਾ ਕੀਤੀਆਂ ਨਹੀਂ, ਮੈਂ ਸਭ ਕੁਝ ਸੁਣ ਲਿਆ ਵਾ। ਮਾਤਾ ਏਡੀ ਭੋਲੀ ਬਣਦੀ ਨਾ ਕੋ ਕਰਿਆ ਨਾ ਕਰ ਵੀ ਮੈਂ ਬੜੀ ਭੋਲੀ ਆ, ਮੇਰੇ ਮੂੰਹ ਤੇ ਜ਼ਬਾਨ ਹੀ ਹੈ ਨਹੀਂ।
ਲੈ
ਵੇਖਾਂ ਕਿੱਦਾਂ ਧੂ ਧੂ ਲੱਗੀ ਸੀ।
ਮੈਂ ਮੈਂ ਕੋਈ ਗੱਲ ਨਹੀਂ ਕੀਤੀ। ਹੁਣ ਮੈਂ ਘਰ ਦੀ ਰਾਜੀ ਬਾਜੀ ਸੁੱਖ ਸਾਂਦ ਜੋ ਉਹਨੇ ਪੁੱਛਿਆ ਮੈਂ ਦੱਸਣਾ ਨਹੀਂ?
ਕਾਹਦੀ ਸੁੱਖ ਸੰਦ ਪੁੱਛੀ ਆ?
ਪੁੱਛਦਾ ਹੀ ਆ ਭੈਣ ਭਰਾ।
ਹੈਂ? ਨਹੁੰ ਨੀ ਚੰਗੀ ਮੇਰੀ, ਜਵਾਈ ਵੀ ਨੀ ਚੰਗਾ ਮੇਰਾ, ਨਾ ਚੰਗੀ ਤੇ ਮਾਤਾ ਤੂੰ ਹੀ ਆ, ਹੈਂ?
ਮੈਂ ਤਾਂ ਫਿਰ ਹੈ ਹੀ ਆ ਚੰਗੀ।
ਇੱਕ ਤੇਰੀ ਕੁੜੀ ਚੰਗੀ ਤੇ ਇੱਕ ਤੂੰ ਚੰਗੀ।
ਆਹੋ, ਹੁਣ ਜੋ ਜੋ ਕੁਛ ਹੈਗਾ ਉਹੀ ਮੈਂ ਦੱਸਣਾ। ਮੈਂ ਹੁਣ ਝੂਠ ਦੱਸਦੀ ਉਹਨੂੰ ਵੀ ਬੜੇ ਚੰਗੇ ਆ?
ਜਿੱਦਾਂ ਜ਼ਬਾਨ ਚੱਲਦੀ ਆ ਨਾ, ਉਦਾਂ ਹੱਥ ਵੀ ਚਲਾਇਆ ਕਰ। ਹੁਣ ਉੱਠ ਕੇ ਨਾ ਰੋਟੀ ਪਾਣੀ ਪਕਾ, ਮੇਰੇ ਕੋਲ ਨੀ ਪੱਕਦਾ।
ਕੋਈ ਗੱਲ ਨਹੀਂ, ਪਕਾ ਲਾਂਗੇ ਰੋਟੀ ਪਾਣੀ ਵੀ।
ਆਹੋ,
ਅੱਗੇ ਕਿਹੜਾ ਨਹੀਂ ਕਦੀ ਪਕਾਉਂਦੇ ਰਹੇ, ਰੋਟੀਆਂ ਹੀ ਪਕਾਉਂਦੇ ਰਹੇ ਧੀਏ, ਸਾਰੀ ਉਮਰ ਰੋਟੀਆਂ ਪਕਾਈਆਂ, ਹੁਣ ਵੀ ਪਕਾ ਲਾਂਗੇ।
ਤੇ ਫਿਰ
ਮਹਾਰਾਜ ਹਿੰਮਤ ਦਊਗਾ ਤਾਂ ਕਰ ਲਾਂਗੇ।
ਤੇ ਮੇਰੇ ਸਾਹਮਣੇ ਫਿਰ ਕਦ ਲਈ ਨਾਟਕ ਹੁੰਦਾ ਵਾ, ਹੈਂ? ਜ਼ਬਾਨ ਤੇ ਐਉਂ ਚੱਲਦੀ ਜਿੱਦਾਂ ਕਿਤੇ ਗੱਲ ਨਹੀਂ ਕਰਨ ਵਾਲੀ। ਮਾਰ ਭੈਣ ਨਾਲ ਲੱਗੀ ਦੂਓ ਦੂ ਕਿਤੇ ਚੁਗਲੀਆਂ ਤੇ ਚੁਗਲੀਆਂ, ਚੁਗਲੀਆਂ ਤੇ ਚੁਗਲੀਆਂ। ਤੇ ਉਦਾਂ ਮੁੰਡਿਆਂ ਸਾਹਮਣੇ ਕਹਿਣਾ ਵਾ ਵੀ ਹਾਏ ਮੈਂ ਤੇ ਮਾਰੀ ਚੱਲੀ ਆ, ਮੇਰੇ ਵਿੱਚ ਤੇ ਜਾਨ ਹੀ ਹੈ ਨੀਗੀ, ਸਾਰਾ ਕੁਝ ਨਹੁੰ ਹੀ ਕਰਦੀ ਮੇਰੀ, ਸਾਰਾ ਨਹੁੰ ਹੀ ਮੇਰੀ ਮਾੜੀ ਆ ਬਸ।
ਏਦਾਂ ਹੀ ਏਦਾਂ ਹੀ ਏਦਾਂ ਹੀ ਆਖੀਦਾ ਹੁੰਦਾ ਧੀਏ, ਏਦਾਂ ਹੀ ਆਖੀਦਾ ਹੁੰਦਾ। ਇਹ ਤੇ ਹੁਣ ਜਿਹੜਾ ਕੋਈ ਪਿਆ ਹੋਵੇ ਉਹਨੂੰ ਪਤਾ ਹੁੰਦਾ ਵੀ ਮੈਂ ਠੀਕ ਵਾਂ ਕਿ ਨਹੀਂ ਠੀਕ। ਤੇ ਹੁਣ ਬੋਲਣਾ ਵੀ ਬੰਦ ਕਰਦਾ।
ਗੱਲਾਂ ਪਹਿਲਾਂ ਆਪ ਕਰ ਲੈਣੀਆਂ ਤੇ ਮੁੜ ਕੇ ਕਹਿਣਾ ਵੀ ਨਹੁੰ ਪੁੱਛਦੀ ਨੀਗੀ। ਨਹੁੰ ਕੀ ਪੁੱਛੇ, ਫਿਰ ਜੀ ਕਰਦਾ ਪੁੱਛਣ ਨੂੰ ਜਦੋਂ ਮੇਰੀ ਸਿਫਤ ਹੀ ਕਦੀ ਨਹੀਂ ਕਰਨੀ। ਜਿਹਦਾ ਫੋਨ ਆ ਜਾਏ, ਜਿਹੜਾ ਕੋਈ ਪੁੱਛ ਲੈ ਨਹੁੰ, ਨਾ ਨਹੁੰ ਤੇ ਮੇਰੀ ਬੜੀ ਜ਼ਬਾਨ ਵਾਲੀ ਆ, ਨਹੁੰ ਨਹੀਂ ਮੇਰੀ ਚੰਗੀ। ਜਦੋਂ ਮੇਰੀ ਸਿਫਤ ਹੀ ਨਹੀਂ ਕਰਨੀ ਤੇ ਮੈਂ ਫਿਰ ਕਿਹੜੇ ਮੂੰਹ ਨਾਲ ਕਰਾਂ ਸੇਵਾ? ਮੇਰੇ ਕੋਲ ਨਹੀਂ ਹੁੰਦੀ ਸੇਵਾ ਹੁਣ।
ਤੂੰ ਸਿਫਤਾਂ ਕਰਾ ਹਾਂ, ਤੂੰ ਤੂੰ ਸਿਫਤਾਂ ਕਰਾ ਤੇ ਮੈਂ ਆਪੇ ਸਿਫਤਾਂ ਕਰਾਂਗੀ। ਤੂੰ ਸਿਫਤਾਂ ਵਾਲੇ ਕੰਮ ਤੇ ਕਰ, ਤੂੰ ਸਿਫਤਾਂ ਵਾਲੇ ਕੰਮ ਹੀ ਨਹੀਂ ਕਰਦੀ। ਤੇ ਫਿਰ ਮੈਂ ਕੀ ਕਰਾਂ, ਸਿਫਤਾਂ ਤੇਰੀਆਂ ਝੂਠੀਆਂ ਕਰਦੀ ਰਵਾਂ ਤਾਰੀਫਾਂ?
ਕਰਦੀ ਨਹੀਂ ਸਿਫਤਾਂ ਵਾਲੇ ਕੰਮ। ਜਦੋਂ ਮੈਂ ਹਾਂ ਗੱਲਾਂ ਸੁਣ ਲੈਂਦੀ ਆ ਨਾ, ਫਿਰ ਮੇਰਾ ਮਨ ਨੀ ਕਰਦਾ, ਠੀਕ ਆ ਨਾ?
ਹੂੰ, ਏਦਾਂ ਹੀ ਆ ਫਿਰ ਹੁਣ।
ਆਹੋ, ਮੇਰਾ ਮਨ ਚੁੱਕਿਆ ਗਿਆ ਵਾ ਹੁਣ, ਹੁਣ ਨੀ ਮੇਰਾ ਦਿਲ ਕਰਦਾ ਸੇਵਾ ਸੁਵਾ ਕਰਨ ਨੂੰ।
ਹੁਣ ਗੱਲ ਭੈਣ ਭਰਾ ਨਾਲ ਗੱਲ ਤੇ ਕਰਨੀ ਪੈਂਦੀ ਧੀਏ। ਤੂੰ ਜਿੱਦਾਂ ਮਰਜ਼ੀ ਗੁੱਸਾ ਕਰ ਨਾ ਕਰ, ਜਿਹੜੀ ਗੱਲ ਵਾ ਉਹ ਕਰਨੀ ਪੈਂਦੀ ਆਪਣੇ ਭੈਣ ਭਰਾ ਨਾਲ। ਤੂੰ ਨੀ ਆਪਣੇ ਭੈਣ ਭਰਾਵਾਂ ਨਾਲ ਕਰਦੀ ਕੋਈ ਗੱਲ?
ਤੂੰ ਵੀ ਤਾਂ ਕਰਨੀ ਆ ਨਾ, ਮੇਰੀ ਸੱਸ ਨਹੀਂ ਚੰਗੀ ਜਾਂ ਮੇਰੀ ਏਦਾਂ ਵਾ ਜਾਂ ਓਦਾਂ ਵਾ।
ਅੱਛਾ ਨਾ ਮੈਂ ਆਪਣੇ ਭੈਣ ਭਰਾਵਾਂ ਨਾਲ ਆਪਣੇ ਘਰ ਦੀਆਂ ਚੁਗਲੀਆਂ ਨਹੀਂ ਕਰਦੀ। ਹੋਰ ਬਥੇਰੀਆਂ ਗੱਲਾਂ ਹੁੰਦੀਆਂ ਵਾ ਭੈਣ ਭਰਾਵਾਂ ਨਾਲ ਕਰਨ ਵਾਲੀਆਂ, ਇਹ ਥੋੜਾ ਵਾ ਵੀ ਚੁੱਕ ਕੇ ਘਰ ਦੀਆਂ ਚੁਗਲੀਆਂ ਕਰੀ ਜਾਓ ਦਵਾ ਦਵ।
ਏਦਾਂ ਹੀ ਕਰਨੀਆਂ ਪੈਂਦੀਆਂ ਨੇ ਧੀਏ, ਸਭ ਕੁਛ ਕਰਨਾ ਪੈਂਦਾ, ਸੌ ਦੁੱਖ ਸੁੱਖ ਕਰਨਾ ਪੈਂਦਾ।
ਚੰਗਾ ਕੋਈ ਗੱਲ ਨਹੀਂ, ਹੁਣ ਜਿੱਦਾਂ ਜ਼ਬਾਨ ਚੱਲਦੀ ਉਦਾਂ ਹੀ ਕੰਮ ਕਰਨਾ ਪੈਣਾ ਵਾ।
ਆਹ, ਚਲੋ ਕੋਈ ਗੱਲ ਨਹੀਂ, ਕੰਮ ਵੀ ਕਰ ਲਾਂਗੇ, ਜਿੱਦਾਂ ਤੂੰ ਆਖੇਂਗੀ ਉਦਾਂ ਹੀ ਕਰ ਲਾਂਗੇ, ਕੋਈ ਨਹੀਂ। ਮਹਾਰਾਜ ਮੈਨੂੰ ਕਾਇਮ ਕਰਦੇ ਤੇ ਮੈਂ ਕੰਮ ਆਪੇ ਕਰ ਲਿਆ ਕਰਨਾ, ਅੱਗੇ ਨਹੀਂ ਮੈਂ ਕਰਦੀ ਰਹੀ। ਦੱਸ ਕੰਮ ਦਾ ਕਿੱਡਾ ਅਹਿਸਾਨ ਕਰਦੀ ਹੈ।
ਤੁਸੀਂ ਬਾਹਰ ਬੈਠੇ ਜੇ?
ਓਏ ਆਹੋ ਬਾਹਰ ਹੀ ਬੈਠਾ ਸੀ ਮੈਂ, ਕੀ ਕਰਨਾ, ਹਵਾ ਹੋ ਲੈਨੇ ਘੜੀ।
ਮੇਰੀ ਗੱਲ ਸੁਣੋ, ਆਂਦੇ ਜੇ ਨਾ ਮੇਰੀ ਮਾਂ ਬੜੀ ਚੰਗੀ, ਮੇਰੀ ਮਾਂ ਬੜੀ ਚੰਗੀ, ਹਨਾ, ਤੇ ਮੈਨੂੰ ਬਣਾਇਆ ਤੁਸੀਂ ਮਾੜੀ।
ਉਹ ਹੁਣ ਕੀ ਹੋ ਗਿਆ ਵਾ?
ਤੇ ਮਾਂ ਤੁਹਾਡੀ ਵੇਖ ਲਓ, ਸੈਰਸ ਕੋ ਫੋਨ ਲਵਾ ਲਿਆ ਆਪਣੀ ਭੈਣ ਨੂੰ, ਤੇ ਉਹਦੇ ਨਾਲ ਦੂ ਉਦੋਂ ਮੇਰੀ ਚੁਗਲੀਆਂ ਕਰਨ ਡਈ ਆ। ਇਹ ਮੇਰੀ ਨਹੁੰ ਨੀ ਗੀ ਚੰਗੀ, ਉਹਦੀ ਏਡੀ ਲੰਮੀ ਜ਼ਬਾਨ ਵਾ, ਜੇ ਮੈਂ ਧੀ ਵਿਆਹੀ ਮੇਰਾ ਜਵਾਈ ਨੀ ਚੰਗਾ। ਹੈ ਚੰਗੀ ਇਹੋ ਹੀ ਰਹਿ ਗਈ ਆ।
ਨਹੀਂ ਮੇਰੀ ਗੱਲ ਤੂੰ ਕਦੀ ਸੁਣੀਆਂ ਗੱਲਾਂ?
ਤੇ ਕੰਨੀ ਸੁਣ ਕੇ ਆਈ ਆ ਮੈਂ, ਸ਼ਦੈਣ ਤੇ ਨੀ ਗਈ ਐਵੇਂ ਆ ਗਈ ਤੁਹਾਡੇ ਵੱਲ।
ਉਹ ਤੇ ਕੋਈ ਆਪਣਾ ਦੁੱਖ ਰੋਣ ਹੋਣੀ ਆ ਭੈਣਾਂ ਦੋਵੇਂ।
ਦੁੱਖ ਨੂੰ ਰੋਣ ਡਈ, ਦੁੱਖ ਤੇ ਨਹੁੰ ਦਾ ਸੀਗਾ, ਨਹੁੰ ਨੀ ਗੀ ਚੰਗੀ ਲੱਗਦੀ, ਨਹੁੰ ਦੀਆਂ ਚੁਗਲੀਆਂ ਕਰਨ ਵਾਸਤੇ ਲੱਭਦੀ ਰਹਿੰਦੀ ਵੀ ਕਿਹਦੇ ਨਾਲ ਕਰਾਂ। ਅੱਗੇ ਤਾਂ ਵਾਹਵਾ ਸਾਰਾ ਪਿੰਡ ਗਾਹ ਹੁੰਦੀ ਹੁੰਦੀ ਸੀਗੀ, ਹੁਣ ਮੰਜੇ ਤੋਂ ਉੱਠਿਆ ਨੀ ਗਾ ਜਾਂਦਾ, ਤੇ ਹੁਣ ਭੈਣਾਂ ਨੂੰ ਫੋਨ ਲਾ ਲਾ ਕੇ ਦੱਸਦੀ ਆ ਮੇਰਾ ਜਵਾਈ ਨੀ ਚੰਗਾ। ਨਾ ਮੈਂ ਕਰਾਂ ਜਵਾਈ ਨੂੰ ਫੋਨ, ਦੱਸਾਂ ਵੀ ਤੇਰੀ ਸੱਸ ਆ ਗੱਲਾਂ ਕਰਨ ਡਈ।
ਉਹ ਮੇਰੀ ਪਹਿਲੋਂ ਮੇਰੀ ਗੱਲ ਸੁਣ, ਤੂੰ ਮੇਰੀ ਮਾਂ ਦੇ ਮਗਰ ਪਈ ਰਹਿਨੀ ਆ। ਇਹ ਵੀ ਕਦੀ ਸੋਚਿਆ ਵੀ ਕਣਕ ਵਢਾਈ ਆ, ਭੜੋਲੇ ਸਾਫ਼ ਕਰੀਏ, ਕਣਕ ਘਰ ਲਿਆਂਦੀ ਹੈ ਕਿ ਨਹੀਂ ਲਿਆਂਦੀ? ਹੋਰ ਹੀ ਰੋਣੇ ਰੋਣ ਡਈ ਆ ਮੇਰੇ ਗਾੜੀ ਆਣ ਕੇ।
ਨਾ ਕੀ ਗੱਲ ਆ, ਮੈਂ ਪੱਥਰ ਦੀ ਬਣੀ ਆ?
ਸਰਦੀ ਬਣੀ ਇੱਥੇ।
ਸਾਰਾ ਦਿਨ ਘਰ ਦੇ ਕੰਮ ਵੀ ਕਰਾਂ, ਸਫਾਈਆਂ ਵੀ ਕਰਾਂ ਤੇ ਕਣਕਾਂ ਵੀ ਮੈਂ ਭੜੋਲਿਆਂ 'ਚ ਪਾਵਾਂ। ਤੁਹਾਡੇ ਕੋਲ ਨੀ ਪੈਂਦੀਆਂ ਪਿਓ ਪੁੱਤਾਂ ਕੋ? ਪਾਓ ਜਾ ਕੇ, ਨਾ ਪਾਓ, ਮੈਨੂੰ ਕੀ ਆਂਦੇ ਜੇ?
ਨਹੀਂ ਮੇਰੀ ਪਹਿਲੋਂ ਗੱਲ ਸੁਣ, ਕਿਤੇ ਨਾ ਆਪਣਾ ਦਿਮਾਗ ਸ਼ਾਂਤ ਰੱਖਿਆ ਕਰ। ਹੈ ਕਿਸ ਨੂੰ ਕਾਹੇ ਦੀ, ਕਿਸ ਨੂੰ ਕਾਹੇ ਦੀ, ਤੂੰ ਚੌਵੀ ਘੰਟੇ ਬਸ ਇਹੋ ਹੀ ਗੱਲ ਲੱਭਦੀ ਰਹਿਨੀ ਵੀ ਕਿਤੋਂ ਮਾੜਾ ਮੋਟਾ ਕੋਈ ਪੁਆਇੰਟ ਲੱਭੇ ਤੇ ਮੈਂ ਲੜਾਈ ਕਰਾਂ।
ਨਹੀਂ ਜੇ ਮੇਰੀ ਸਿਫਤ ਕਰੇ ਤੇਰੀ ਮਾਂ ਤੇ ਮੇਰਾ ਦਿਮਾਗ ਨਹੀਂ ਭੋਇਆ ਤੇ ਉਹਦੇ ਦੁਆਲੇ ਹੋ ਜਾਊਂਗੀ ਮੈਂ। ਸਿਫਤ ਤੇ ਕਿਤੇ ਮੇਰੀ ਕਰਨੀ ਨਾ ਹੋਈ ਉਹਨੇ।
ਤੇ ਸਿਫਤ ਵਾਲੇ ਕੰਮ ਕਰਨਾ।
ਹੁਣ ਕਿਹੜੇ ਸਿਫਤਾਂ ਵਾਲੇ ਕੰਮ ਕਰਾਂ ਮੈਂ? ਕੀ ਮਾੜਾ ਕਰਤਾ ਇਹਦਾ ਮੈਂ?
ਕੀ ਮਾੜਾ ਕਰਤਾ ਇੱਥੇ? ਉਹ ਬੰਦਾ ਕੋਂਦਾ ਵਾ, ਬੀਜੀ ਬਾਜੀ ਕਰਦਾ, ਲਾਗੇ ਸੌ ਗੱਲਾਂ ਬਾਤਾਂ ਹੁੰਦੀਆਂ, ਲਾਗੇ ਬੰਦਾ ਬਹਿੰਦਾ ਵਾ। ਤੂੰ ਤੇ ਕਦੀ ਉਹਨੂੰ ਕਿਤੇ ਪਾਣੀ ਫੜਾਉਣਗੇ ਤੇ ਡੇਲੇ ਕੱਢਣੇ ਤੇ ਵੀਹ ਵੀਹ ਕਰ ਆਇਆ ਕਰਕੇ।
ਤੇ ਡੇਲੇ ਕੱਢਣੇ ਆ ਜਦੋਂ ਮੇਰੀਆਂ ਚੁਗਲੀਆਂ ਕਰਦੀ ਆ ਆਪਣੀਆਂ ਭੈਣਾਂ ਦੇ ਨਾਲ, ਆਪਣੇ ਪੇਕਿਆਂ ਦੇ ਨਾਲ, ਤੇ ਫਿਰ ਮੈਂ ਇਹਦੀਆਂ ਕਿੰਨੀਆਂ ਕੁ ਸਿਫਤਾਂ ਕਰਾਂ? ਮੇਰਾ ਕਿੰਨਾ ਕੁ ਜੀ ਕਰਦਾ ਨੂੰ ਜੱਫੀਆਂ ਪਾਉਣ ਨੂੰ ਫਿਰ।
ਜਦੋਂ ਆਪ ਚੰਗੇ ਹੋਈਏ ਨਾ, ਜੱਗ ਚੰਗਾ ਹੁੰਦਾ ਪਤਾ।
ਜੱਗ ਚੰਗਾ ਹੁੰਦਾ ਵਾ।
ਤੂੰ ਹਲੇਮੀ ਨਾਲ ਗੱਲ ਕਰਿਆ ਕਰ ਨਾ, ਉਹਦਾ ਮਾਤਾ ਦਾ ਦਿਮਾਗ ਫਿਰਿਆ ਵਾ। ਇਹੋ ਜਿਹੀਆਂ ਗੱਲਾਂ ਕਰੇ।
ਮੇਰੇ ਕੋਲ ਨੀ ਹਲੀਮੀ ਹੈਗੀ, ਠੀਕ ਆ ਨਾ? ਇਹ ਮੇਰੀਆਂ ਚੁਗਲੀਆਂ ਕਰੀ ਜਾਵੇ ਤੇ ਮੇਰੀ ਹਲੀਮੀਆਂ ਕਰਾਂ, ਮੇਰੇ ਕੋਲ ਨੀ ਹੁੰਦੀਆਂ।
ਉਹ ਜਾ ਜਾ, ਉਹ ਸਵਾਦ ਦੀ ਗੱਲ ਕਰਿਆ ਕਰ, ਤੈਨੂੰ ਮੈਂ ਦੱਸਾਂ ਗੱਲ।
ਸਵਾਦ ਦੀ ਗੱਲ।
ਚੌਵੀ ਘੰਟੇ ਚੌਂਦੀ ਘੋੜੇ ਦੇ ਮੈਂ ਪਤਾ ਨੀ ਕੀ ਗੱਲ ਹੋ ਗਈ ਯਾਰ, ਕੋਈ ਕਣਕ ਦੀ ਸਲਾਹ ਕਰਨਾ ਆਈ ਵੀ ਪਾ ਲਈਏ ਭੜੋਲੇ ਬਣਾ ਲੈ, ਤੂੰ ਤੇ ਹੋਰ ਹੀ ਚਿੱਠਾ ਲੈ ਕੇ ਆ ਗਈ ਉੱਥੋਂ ਅੰਦਰੋਂ।
ਨਹੀਂ ਮੈਨੂੰ ਇੱਕ ਗੱਲ ਦੱਸੋ, ਹੁਣ ਘਰ 'ਚ ਕੋਈ ਗੱਲ ਹੋਵੇ ਤੇ ਤੁਹਾਡੇ ਨਾਲ ਕਰਨੀ, ਮੈਂ ਕਿਹਦੇ ਨਾਲ ਕਰਨੀ ਆ?
ਹੁਣ ਤੁਹਾਡੀ ਮਾਂ ਮੇਰੇ ਨਾਲ ਚੁਗਲੀਆਂ ਕਰਨ ਡਈ ਸੀ ਨਾ ਆਪਣੀ ਭੈਣ ਨਾਲ ਮੇਰੀਆਂ, ਤੇ ਜਾ ਕੇ ਪੁੱਛੋ ਹਾਂ ਵੀ ਕਿਉਂ ਕਰਨ ਡਈ। ਮੇਰੇ ਸਿਰ ਦੇ ਵਾਲਾਂ ਤੇ ਬੜੀ ਛੇਤੀ ਪੈਂਦੇ ਜਾਣ ਕੇ, ਤੂੰ ਮਾਤਾ ਨੇ ਐਉਂ ਕਹਿਤਾ, ਤੂੰ ਮਾਤਾ ਨੇ ਜਿਉਂ ਕਹਿਤਾ। ਹੁਣ ਪੁੱਛੋ ਮਾਤਾ ਨੇ ਜਾ ਕੇ।
ਤੇ ਪਹਿਲੀ ਗੱਲ ਤੇ ਇਹ ਆ ਕਿ ਤੂੰ ਉੱਥੇ ਜੂ ਗਈ, ਤੂੰ ਆਪਣਾ ਕੋਈ ਕੰਮ ਧੰਦਾ ਕਰਦੀ ਆ। ਉਹ ਭੈਣਾਂ ਭੈਣਾਂ ਦੀਆਂ ਵੀਹ ਗੱਲਾਂ ਹੁੰਦੀਆਂ ਵਾ ਨਾ, ਦੁੱਖ ਦੀ ਕਰਨੀ, ਸੁੱਖ ਦੀ ਕਰਨੀ, ਕੋਈ ਪੁਰਾਣੀਆਂ ਗੱਲਾਂ ਕਰਨੀਆਂ। ਤੂੰ ਜੀ ਉੱਥੇ ਕੰਨ ਲਾ ਕੇ ਬੈਠੀ ਸੀ ਤੇ ਕਿਤੇ ਨਾ ਕਿਤੇ ਗੱਲ ਕਰਨੀ ਵੀ ਪੈਂਦੀ ਹੈ ਧੀ ਪੁੱਤ ਦੀ।
ਕਰਨੀ ਪੈਂਦੀ ਆ ਗੱਲ, ਜਦੋਂ ਮੈਂ ਕਰਦੀ ਫੇਰ ਬੜੀ ਚੁੱਭਦੀਆਂ ਸਾਰਿਆਂ ਨੂੰ।
ਪਰ ਨਾ ਆਪਣੀ ਗਲਤੀ ਨਾ ਮੰਨੀ ਤੂੰ ਵੀ ਮੈਂ ਵੀ ਕਿਸੇ ਥਾਂ ਗਲਤ ਹੈਗੀ ਆ। ਹੈਂ, ਤੂੰ ਜੀ ਹਜ਼ੂਰੀ ਕਰਿਆ ਕਰ। ਉਹਦਾ ਦਿਮਾਗ ਖਰਾਬ ਉਹਦਾ ਵੀ ਤੈਨੂੰ ਮਾੜਾ ਕਹੂਗੀ ਗਾੜੀਆਂ।
ਮੇਰੇ ਕੋਲ ਨੀ ਹੁੰਦੀ ਜੀ ਹਜ਼ੂਰੀ ਕਰੂੰ, ਮੇਰੀ ਕਰੇ ਜੁੱਤੀ, ਮੈਂ ਤਾਂ ਕਦੀ ਵੀ ਨਹੀਂ ਕਰਦੀ।
ਠੀਕ ਆ, ਤੇ ਚੱਲ ਫਿਰ ਜੁੱਤੀ ਆ ਤੇ ਫਿਰ ਜਿੱਥੇ ਚੱਲਣ ਦੇ ਫਿਰ ਕੰਮ। ਜ਼ਬਾਨ ਤੇਰੀ ਆਪਣੀ ਨੀ ਚੰਗੀ, ਦੂਜਿਆਂ ਨੂੰ ਵੀਹ ਵੀਹ ਗੱਲਾਂ ਕਰਦੀ ਆ। ਮੈਂ ਯਾਰ ਪਾਣੀ ਕਿੱਡੀ ਕੁ ਗੱਲ ਲੈ ਕੇ ਆਈ ਆ, ਕਿੱਡੀ ਕੁ ਚੰਗੀ ਗੱਲ ਕਰਨ ਲੱਗੀ ਆ ਮੇਰੇ ਨਾਲ। ਦਿਮਾਗ ਖਰਾਬ ਕਰਕੇ ਸੁੱਟ ਦਿੰਦੀ ਆ ਫੜ ਕੇ। ਕਰਦੀ ਕੀ ਫਿਰਦੀ ਆ।
ਚੱਲ ਯਾਰ ਜਿੰਮ ਜਾਵਾਂ, ਟਾਈਮ ਹੋ ਗਿਆ ਵਾ। ਉਹ ਕੀ ਗੱਲ ਹੋ ਗਈ, ਸਿਰ ਫੜਿਆ ਵਾ?
ਉਹ ਸਿਰ ਸੁਰ ਯਾਰ ਕਾਹਦਾ ਫੜਨਾ ਵਾ, ਆੜੀ ਤੇਰੀ ਮਾਂ ਵਾ ਗੱਲਾਂ ਨਹੀਂ ਚੰਗੀਆਂ ਕਰਦੀ।
ਹਾਂ, ਕਿਉਂ ਹੁਣ ਕੀ ਕਹਤਾ ਮਾਂ ਨੇ?
ਫਿਰ ਤੂੰ ਕਹਿਣਾ ਵੀ ਇਹ ਗੱਲ ਇਹ ਬੋਲਦਾ ਵਾ।
ਉਹ ਨਹੀਂ ਨਹੀਂ ਗੱਲ ਤਾਂ ਦੱਸੋ ਮੈਨੂੰ ਕੀ ਹੋ ਗਈ ਹੁਣ।
ਉਹ ਦਾਦੀ ਤੇਰੀ ਕਰਨ ਦੀ ਨੂੰ ਕਿਤੇ ਦਾ ਫੋਨ ਭੈਣ ਆਪਣੀ ਨੂੰ।
ਓਏ ਆਹੋ, ਮਾਸੀ ਨੂੰ ਫੋਨ ਮੈਂ ਹੋ ਲਿਆ ਕੇ ਦੇ ਕੇ ਆਇਆ ਵਾਂ।
ਆਹੋ, ਤੇ ਮੈਨੂੰ ਕਹਿਣ ਡਈ ਮੇਰੀਆਂ ਚੁਗਲੀਆਂ ਕਰਨ ਦੀ ਆ।
ਲੈ ਹੈ ਗੱਲ ਕਰਨ ਵਾਲੀ, ਉਹ ਤਾਂ ਕਹਿਣ ਡੇ ਵਾਵਾ ਚਿਰੋਂ ਗੱਲਬਾਤ ਨਹੀਂ ਕੀਤੀ ਕਦੀ, ਤੇ ਮੇਰੀ ਗੱਲ ਕਰਾਂ ਕਦੀ ਮਿਲੇ ਵੀ ਨਹੀਂ ਗੇ, ਤੇ ਮੈਂ ਕਿਹਾ ਚੱਲ ਗੱਲ ਕਰਾ ਦਿੰਦੇ, ਇਹ ਕਿਹੜੀ ਗੱਲ ਵਾ।
ਯਾਰ ਬੜੀ ਮਾੜੀ ਗੱਲ ਆ, ਵੇਖ ਲਾ
ਤੇ ਨਾਲੇ ਜੇ ਗੱਲਾਂ ਕਾਂਡੇ ਤੇ ਮੰਮੀ ਦਾ ਸੌਂਦਾ ਕੀ ਫਰਜ਼ੀ ਉੱਥੇ ਬੰਦਾ ਪੁੱਛੇ ਹੈਂ।
ਯਾਰ। ਇਹੋ ਤੇ ਗੱਲ ਮੈਂ ਕਹੀ, ਮੈਂ ਤੈਨੂੰ ਹੋਰ ਕੰਮ ਕੋਈ ਨਹੀਂਗਾ, ਚੌਵੀ ਘੰਟੇ ਤੂੰ ਕਿਹਦਾ ਫੋਨ ਨੂੰ ਤੇ ਕੰਨ ਖੜੇ ਕਰ ਛੱਡਨੀ ਹੁੰਦੀ ਵੀ ਗੱਲਾਂ ਸੁਣਦੀ ਰਹਿੰਦੀ ਆ।
ਆਹੋ
ਮੈਂ ਆਪਣਾ ਕੰਮ ਧੰਦਾ ਕਰਿਆ ਕਰ।
ਬਸ ਸ਼ਾਮਾਂ ਹੋਈਆਂ, ਬੰਦਾ ਰੋਟੀ ਪਾਣੀ ਪਕਾਵੇ ਇਸ ਟਾਈਮ ਹੈਂ।
ਆਹੋ, ਮੈਂ ਤੇ ਆਖਿਆ ਮੇਰੇ ਵੱਲ ਆਈ, ਮੈਂ ਕਿਹਾ ਇੱਕ ਕਣਕ ਲਿਆਂਦੀ ਹੈ ਮੰਡੀ ਚੋਂ, ਤੇ ਕਹਿੰਦੀ ਵੀ ਚੱਲ ਭੜੋਲਿਆਂ 'ਚ ਪਾ ਲਈਏ। ਉਹ ਤੇ ਹੋਰ ਚਿੱਠਾ ਖੋਲ ਕੇ ਗੜੀ ਬਹਿ ਗਈ। ਤੇ
ਉਹ ਕੀ ਪਤਾ ਦਿਮਾਗ ਨੂੰ ਕੀ ਹੋ, ਚੌਵੀ ਘੰਟੇ ਇੱਕ ਪੱਤ ਨੂੰ ਆਵਾਜ਼ਾਂ ਮਾਰਦੇ ਰਹਿੰਦੇ ਆ।
ਯਾਰ ਇਹ ਤਾਂ ਥੋੜਾ ਚਾਹੀਦਾ ਪੁੱਤ, ਚੌਵੀ ਘੰਟੇ ਘਰ 'ਚ ਕਲੇਸ਼ ਮਾੜਾ ਹੁੰਦਾ ਵਾ, ਠੀਕ ਨੀ?
ਓਏ ਉਹੀ ਤੇ ਗੱਲ ਵਾ।
ਪਰ ਇਹਨੂੰ ਸਮਝਿਆ ਨੀ ਗੀ।
ਉਹ ਤੁਸੀਂ ਨੇ ਏਦਾਂ ਕਰਿਓ, ਕਿਸੇ ਦਿਨ ਜਾ ਕੇ ਨਾ ਦਾਦੀ ਨੂੰ ਤੇ ਭੂਆ ਨੂੰ ਮਿਲਾ ਲਿਆ ਤੇ ਮਾਸੀ ਨੂੰ ਮਿਲਾ ਲਿਆਓ।
ਹੈਂ ਯਾਰ, ਇਸ ਤਰ੍ਹਾਂ ਹੀ ਕਰਨਾ ਵਾ।
ਆਹੋ
ਬੀਬੀ ਵੀ ਨਾ ਅੰਦਰ ਰਹਿ ਰਹਿ ਬੋਰ ਹੋ ਗਈ ਆ, ਠੀਕ ਨੀ?
ਓਏ ਹੋਰ ਕੀ, ਦਿਮਾਗ ਖਰਾਬ ਹੋ ਜਾਂਦਾ ਬੰਦੇ ਅੰਦਰ ਰਹਿ ਰਹਿ ਕੇ।
ਅੱਗੇ ਇਹ ਵੀ ਜਦੋਂ ਠੀਕ ਸੀ ਨਾ, ਪਿੰਡ 'ਚ ਵੀ ਚੱਲ ਚੁਲ ਜਾਂਦੇ ਹੁੰਦੇ ਸੀ ਕਿਸੇ ਦੇ ਵੱਲ, ਤੇ ਚੱਲ ਮਨ ਹੌਲਾ ਕਰ ਆਉਂਦੇ ਹੁੰਦੇ ਸੀ।
ਓਏ ਆਹੋ, ਕਦੀ ਕਿਸੇ ਦੇ ਘਰ ਪ੍ਰੋਗਰਾਮ ਹੁੰਦਾ, ਕਦੀ ਕੋਈ ਮੈਂ ਸਾਰਾ ਉਹ ਦੋ ਚਾਰ ਮਹੀਨੇ ਹੋ ਗਏ ਪ੍ਰੋਗਰਾਮ ਹੀ ਨਹੀਂ ਵੇਖਿਆ ਕੋਈ, ਅੰਦਰੋਂ ਇੱਥੋਂ ਨਿਕਲੇ ਵਿਹੜੇ ਚ ਨਹੀਂ ਆਏ ਕਦੀ, ਤੇ ਬੰਦੇ ਦਾ ਦਿਮਾਗ ਖਰਾਬ ਹੋਣਾ।
ਹੈਂ, ਉਹ ਤੇ ਗੱਲ ਵਾ। ਤੇ ਗੱਲ ਤੇਰੀ ਠੀਕ ਆ, ਮੈਂ ਨਾ ਕਿਤੇ ਟਾਈਮ ਕੱਢ ਕੇ ਨਾ ਤੇ ਮਾਤਾ ਨੂੰ ਘੁਮਾ ਫਰਾ ਲਿਆਉਣਾ ਵਾ।
ਆਹੋ
ਹੈਂ, ਨਾਲੇ ਇੱਥੋਂ ਘੜੀ ਛੁਟਕਾਰਾ ਹੋ ਜਾਊਗਾ।
ਉਹ ਗੱਲਾਂ ਬਾਤਾਂ ਏਦਾਂ ਚੱਲਦੀਆਂ ਰਹਿਣੀਆਂ ਵਾ, ਤੁਸੀਂ ਮਿਲਾ ਲਿਓ ਠੀਕ ਹੈ ਜਾ ਕੇ ਕਿਸੇ ਦਿਨ।
ਉਹ ਤੇ ਗੱਲ ਵਾ। ਗੱਲ ਤੇਰੀ ਸਹੀ ਆ।
ਹਾਂ
ਕਿ ਨਾ ਕੱਢ ਕੇ ਨਾ ਟਾਈਮ ਤੇ ਸਵਖਤੇ ਕਿਦਾਂ ਚੱਲੂਗਾ ਤੇ ਸਾਰਾ ਹੀ ਆਲ ਦੁਆਲਾ ਗਾਹ ਕੇ ਤੇ ਫਿਰ ਆ ਜਾਂਗੇ, ਹਨਾ?
ਹਾਂ, ਸਾਰਾ ਕੰਮ ਕਰ ਸਮੇਟ ਕੇ ਤੇ ਆ ਜਾਇਓ ਰਮਾਨ ਨਾਲ।
ਸਹੀ ਕਿ ਨਹੀਂ?
ਚਲੋ ਮੈਂ ਜਿੰਮ ਚੱਲਾਂ ਸੀ।
ਚੱਲ ਜਾ ਫਿਰ, ਜਾ ਮੇਰਾ ਪੁੱਤ ਹੋਇਆ ਫਿਰ। ਆਹੋ,
ਹਾਂ ਚਲੋ ਹੁਣ ਲੜਾਈ ਨਾ ਪਾਇਓ ਘਰ ਕੋਈ ਵਾਧੂ ਦੀ।
ਉਹ ਲੜਾਈ ਯਾਰ ਮੈਂ ਕਾਹਦੀ ਪਾਉਣੀ ਆ?
ਆਹ ਸ਼ਾਂਤੀ ਰੱਖਿਆ ਕਰੋ ਕਿਸੇ ਵੇਲੇ ਵੀ।
ਮੈਂ ਤੇ ਇਹੋ ਗੱਲ ਹੱਥ ਚੌਵੀ ਘੰਟੇ ਪ੍ਰਮਾਤਮਾ ਕਰੇ ਜੋੜਨਾ ਵੀ ਜਿਹੜੀ ਘਰ 'ਚ ਸ਼ਾਂਤੀ ਆ ਨਾ, ਉਹਦੇ ਨਾਲ ਦੀ ਰੀਸ ਕੋਈ ਨਹੀਂ।
ਉਹ ਚਲੋ ਕੋਈ ਗੱਲ ਨੀ।
ਤੇ ਜੇ ਪੁੱਤ ਲੜਦੇ ਰੋਜ਼ ਚੰਗੇ ਥੋੜੇ ਲੱਗੀਦਾ ਵਾ।
ਓਏ ਆਹੋ, ਘਰਾਂ 'ਚ ਬਰਕਤਾਂ ਨਹੀਂ ਹੁੰਦੀਆਂ।
ਹੁਣ ਇੱਕ ਬੰਦਾ ਸ਼ਦਾਈ ਹੋਵੇ ਸਾਰੇ ਥੋੜੇ ਹੋ ਗਈ ਤਾਂ
ਚਲੋ ਕੋਈ ਗੱਲ ਨਹੀਂ, ਧੋ ਤੀ ਹੱਥ ਮੂੰਹ ਤੇ ਮੈਂ ਹੋਵਾਂ ਜਿੰਮ ਤੋਂ।
ਹੱਦ ਹੋਈ ਆ ਤੁਹਾਨੂੰ ਲੈ।
ਕੀ ਕਰਾਂ, ਭੁੱਖ ਵੀ ਲੱਗੀ ਆ, ਦਵਾਈ ਵੀ ਖਾਣੀ ਆ। ਤੇ ਹੁਣ ਜੇ ਉਹਨੂੰ ਆਵਾਜ਼ ਮਾਰੀ ਤੇ ਉਹਨੂੰ ਪਤਾ ਨਹੀਂ ਕਿਹੜੇ ਮੂੰਹ ਕੂਣਾ ਈ ਤੇ ਕੀ ਕਹਿਣਾ ਈ ਆ ਮੈਨੂੰ। ਰੋਟੀ ਵੀ ਦੇਣੀ ਅੱਜ ਕਿ ਨਹੀਂ ਦੇਣੀ ਉਹਨੇ? ਇੰਨੀਆਂ ਗੱਲਾਂ ਕਰਕੇ ਗਈ ਆ ਮੈਨੂੰ। ਦੱਸ ਜੇ ਮੈਂ ਭੈਣ ਭਰਾ ਨਾਲ ਫੋਨ ਕਰਨੀ ਆ ਤਾਂ ਕੰਧਾਂ ਨਾਲ ਅਲੱਗ ਅਲੱਗ ਸੁਣਦੀ ਆ। ਹੁਣ ਕੀ ਕਰਾਂ ਮੈਂ? ਮੈਨੂੰ ਕੀ ਪਤਾ ਸੀ ਸੁਣ ਡਈ ਆ। ਗੱਲ ਤੇ ਭੈਣ ਭਰਾ ਨਾਲ ਕਰਨੀ ਪੈਂਦੀ ਆ ਤੇ ਇਹ ਤੇ ਕੰਧਾਂ ਨਾਲ ਅਲੱਗ ਅਲੱਗ ਸੁਣਦੀ ਆ। ਦੱਸ ਜੇ ਮੈਂ ਕਰਨ ਡਈ ਆ ਤੇ ਤੂੰ ਆਪਣਾ ਕੰਮ ਕਰ, ਤੂੰ ਕੀ ਮੇਰੀਆਂ ਗੱਲਾਂ ਸੁਣਨੀ ਹੈਂ? ਏਦਾਂ ਦੀ ਆ ਇਹ ਤੇ ਹੁਣ ਗੱਲਾਂ ਵੀਹ ਵੀਹ ਕਰਕੇ ਗਈ ਆ ਮੈਨੂੰ। ਅੱਜ ਖਾਵੀਂ ਰੋਟੀਆਂ ਪਕਾ ਕੇ, ਏਦਾਂ ਕਰੀ ਓਦਾਂ ਕਰੀ, ਤੇਰੀ ਜ਼ੁਬਾਨ ਬੜੀ ਚੱਲਦੀ ਆ। ਹੈਂ ਦੱਸ ਆਹ ਕੋਈ ਗੱਲ ਕਰਨ ਵਾਲੀ ਆ? ਤੇ ਹੁਣ ਭੁੱਖ ਲੱਗੀ ਓ ਮੈਨੂੰ, ਦਵਾਈ ਵੀ ਖਾਣੀ ਆ, ਰੋਟੀ ਵੀ ਖਾਣੀ ਆ। ਹੁਣ ਪਤਾ ਨਹੀਂ ਆਵਾਜ਼ ਦਿੰਦੀ ਆ ਕਿ ਨਹੀਂ ਦਿੰਦੀ। ਵੇਖਨੀ ਆ ਆਵਾਜ਼ ਮਾਰ ਕੇ, ਜੇ ਤੇ ਬੋਲ ਪਏਗੀ ਤੇ ਠੀਕ ਆ। ਜੀਵਨ,
ਵੇਖਾਂ ਭੋਖੜਾ ਬਲ ਗਿਆ ਹੁਣ ਹੁਣ ਮਾਤਾ ਨੂੰ ਕਿੱਦਾਂ ਡਈ ਹੁਣ ਅੱਜ ਮੈਂ ਜੀਵਨ। ਹੁਣ ਮਾਰ ਆਪਣੀ ਭੈਣ ਨੂੰ ਆਵਾਜ਼, ਤੈਨੂੰ ਦਵੇ ਆਣ ਕੇ ਰੋਟੀਆਂ, ਜਿਹਦੇ ਨਾਲ ਨਹੁੰ ਦੀਆਂ ਚੁਗਲੀਆਂ ਕਰਨ ਡਈ ਸੀਗੀ। ਨਾ ਮੇਰਾ ਨੀ ਜੀ ਕਰਦਾ ਹੁਣ ਤਾਂ ਰੋਟੀਆਂ ਰੋਟੀਆਂ ਪੁੱਛਣ ਨੂੰ, ਬੈਠੀ ਰਹਿ ਇੱਥੇ ਅੰਦਰ ਹੀ। ਅੱਜ ਤੇ ਮੇਰਾ ਇਰਾਦਾ ਮੈਂ ਰਹਿਣ ਹੀ ਦੇਵਾਂ ਇਹਨੂੰ ਰੋਟੀ, ਇਹਨੂੰ ਪਤਾ ਲੱਗੂਗਾ ਵੀ ਚੁਗਲੀਆਂ ਕਿੱਦਾਂ ਕਰਦੀਆਂ ਵਾ। ਕਰਾਂ ਕੀ, ਜੇ ਰੋਟੀ ਨਾ ਨਾ ਪੁੱਛੀ ਜਾਂ ਮੈਂ ਆਵਾਜ਼ ਨਾ ਦਿੱਤੀ ਤੇ ਇਹਦੇ ਮੁੰਡੇ ਨੇ ਆਣ ਕੇ ਫੇਰ ਮੇਰੀ ਕਲਾਸ ਲਾ ਦੇਣੀ ਆ, ਉਹਨੇ ਫੇਰ ਨੀ ਚੱਜ ਨਾਲ ਮੇਰੇ ਨਾਲ ਬੋਲਣਾ। ਕੀ ਕਰਾਂ ਜੀਵਨ, ਮੈਨੂੰ ਤਾਂ ਫਾਹ ਹੀ ਪਿਆ ਵਾ ਉਤਰਾ, ਨਾ ਮੈਂ ਗਾਂਹ ਜੋਗੀ ਤੇ ਨਾ ਪਛਾਂ ਜੋਗੀ, ਕਰਦਿਆਂ ਵੀ ਸਿਰ 'ਚ ਛਿੱਤਰ ਵੱਜਣ ਡਏ ਆ। ਚੱਲ ਮਨਾ ਦੇ ਮਾਤਾ ਨੂੰ ਆਵਾਜ਼, ਕਹਿੰਦੀ ਕੀ ਆ ਸੁਣਾ ਤਾਂ ਸਹੀ ਹੁਣ ਜਾ ਕੇ ਭਲਾ, ਚੰਗੀ ਤਰ੍ਹਾਂ ਖਬਰ ਲੈ ਕੇ ਆਉਣੀ ਇਹਦੀ ਮੈਂ।
ਜੀਵਨ
ਆ ਗਈ ਆ ਗਈ,
ਆਹੋ ਰੇ ਆ ਗੱਲ ਸੁਣ, ਮੈਨੂੰ ਫੁਲਕਾ ਦੇ ਹਾਂ ਕੋਈ ਅੜੀਏ, ਮੈਨੂੰ ਭੁੱਖ ਲੱਗੀ ਆ।
ਦੱਸੋ।
ਮੈਂ ਨਾ ਦਵਾਈ ਖਾਣੀ ਆ, ਰੋਟੀ ਖਾ ਲਾਂ ਪਹਿਲਾਂ, ਫਿਰ ਦਵਾਈ ਵੀ ਖਾਣੀ ਆ।
ਨਹੀਂ ਦਵਾਈ ਤੇ ਖਾਣੀ ਆ, ਭੁੱਖ ਵੀ ਲੱਗੀ ਆ, ਹੁਣ ਕਰੋ ਹਾਂ ਭੈਣ ਨੂੰ ਫੋਨ, ਹੁਣ ਦੱਸੋ ਹਾਂ ਵੀ ਰੋਟੀ ਜਾਂ ਤੂੰ ਲੈ ਕੇ ਆ ਜਾ, ਨਹੁੰ ਤੇ ਮੇਰੀ ਚੰਗੀ ਨੀ ਗੀ।
ਹੂੰ ਦੱਸ ਦੱਸ ਭੈਣ ਵਿਚਾਰੀ ਹੁਣ ਤਾਂ ਬੈਠੀ ਆ ਵੀਹਾਂ ਕੋਹਾਂ ਤੇ, ਤੇ ਉਹਨੂੰ ਮੈਂ ਕਿੱਥੋਂ ਵਿਚਾਰੀ ਨੂੰ ਆਵਾਜ਼ ਮਾਰਾਂ ਮੈਨੂੰ ਰੋਟੀ ਦੇ ਜਾਣ ਕੇ। ਹੈਂ
ਨਹੀਂ ਜਦੋਂ ਨਹੁੰ ਹੀ ਰੋਟੀਆਂ ਦੇਣ ਡਈ, ਨਹੁੰ ਹੀ ਸਾਰੇ ਕੰਮ ਕਰਨ ਡਈ ਆ, ਤੇ ਫਿਰ ਮੇਰੀ ਥੋੜੀ ਬਹੁਤੀ ਤਾਰੀਫ ਕਰਦਿਆ ਕਰੋ ਆਪਣੇ ਭੈਣ ਭਰਾ ਸਾਹਮਣੇ, ਕਿਤੇ ਮੇਰੀ ਵੀ ਇੱਜ਼ਤ ਬਣ ਜੂ ਉਹਨਾਂ ਦੇ ਸਾਹਮਣੇ।
ਦੱਸ ਮੈਂ ਤੇਰੀ ਅੱਗੇ ਕਿਹੜੀ ਨਿੰਦਿਆ ਕੀਤੀ ਆ? ਮੈਂ ਤੇ ਜਿਹੜੀ ਗੱਲ ਵਿਹਾਰੀ ਸੀ ਉਹੀ ਕੀਤੀ ਆ ਧੀਏ। ਤੂੰ ਤੇ ਜਾਣ ਕੇ ਵਲ ਪਾ ਲੈਂਦੀ ਆ। ਤੂੰ ਖਰੇ ਕਿੱਥੇ ਕੰਧਾਂ ਨਾਲ ਲੱਗ ਕੇ ਸੁਣਦੀ ਰਹਿੰਦੀ ਆ ਮੇਰੀਆਂ ਗੱਲਾਂ। ਜੇ ਮੈਂ ਕਿਤੇ ਫੋਨ ਕਰ ਹੀ ਲੈਂਦੀ ਆ ਤੇ ਤੂੰ ਕਿਤੇ ਨਾ ਕਿਤੇ ਲੱਗ ਕੇ ਸੁਣ ਲੈਂਦੀ ਆ। ਮੈਂ ਤੇਰਾ ਕਦੀ ਫੋਨ ਸੁਣਿਆ ਨਹੀਂ। ਭੈਣ ਭਰਾ ਨਾ ਕਰਦੀ ਰਹੋ, ਨਾ ਕਰਦੀ ਰਹੋ।
ਨਹੀਂ ਮੇਰੇ ਕੋਲ ਟਾਈਮ ਹੈ ਨਹੀਂ ਇੰਨਾ ਵੀ ਵਿਹਲੀ ਹੋ ਕੇ ਮੈਂ ਚੁਗਲੀਆਂ ਕਰਦੀ ਰਵਾਂ ਤੁਹਾਡੀਆਂ, ਠੀਕ ਵਾ ਨਾ? ਜਦੋਂ ਰੋਟੀ ਪਾਣੀ ਖਾਣਾ ਵੀ ਇੱਥੇ ਮੇਰੇ ਹੱਥਾਂ ਦਾ ਬਣਿਆ, ਫਿਰ ਮੇਰੀਆਂ ਚੁਗਲੀਆਂ ਕਰੋਗੇ ਤੇ ਬੜੀ ਮਾੜੀ ਗੱਲ ਵਾ ਤੁਹਾਡੇ ਵਾਸਤੇ, ਠੀਕ ਆ ਨਾ? ਆਹ ਕੰਮ ਮੈਨੂੰ ਨੀ ਕਿ ਪਸੰਦ।
ਚਲੋ ਕਾਹਦੀਆਂ ਮੈਂ ਚੁਗਲੀਆਂ ਧੀਏ ਕਰਨੀਆਂ ਨੇ, ਚਲੋ ਠੀਕ ਹੈ ਨਾ ਕਰਾਂਗੀ ਮੈਂ ਤੇ ਜਿਹੜੀ ਕੋਈ ਵਿਹਾਰੀ ਗੱਲ ਕਰਨੀ ਉਹ ਵੀ ਨਾ ਕਰਾਂਗੀ, ਹੋਰ ਕੀ ਆ ਹੁਣ।
ਅੱਜ ਤੇ ਮੈਂ ਲਿਆ ਦਿੰਨੀ ਆ ਰੋਟੀ, ਪਰ ਗਾਂਹ ਤੋਂ ਮੈਂ ਕੋਈ ਗੱਲ ਸੁਣ ਲਈ ਨਾ ਫਿਰ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਚਲੋ ਤੇਰੇ ਹੱਥਾਂ 'ਚ ਵਾ ਹੁਣ, ਜੋ ਮਰਜ਼ੀ ਤੂੰ ਕਰ। ਰੋਟੀ ਪਾ ਕੇ ਦੇ, ਨਾ ਦੇ, ਗੱਲਾਂ ਕਰਕੇ ਰੋਟੀ ਦੇਣੀ ਆ ਤੇ ਵੀਹ ਵੀਹ ਗੱਲਾਂ ਕਰਕੇ ਰੋਟੀ ਦੇਣੀ ਆ। ਤੂੰ ਕੀ ਇਹੋ ਜਿਹੀ ਰੋਟੀ ਖਾਣ ਖੁਣੋਂ ਥੋੜਿਆ ਸਾਡਾ।